ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਅੱਜ ਚੱਲੇ ਹਾਂ ਜੀ ਹੋਲਾ ਮਹੱਲਾ ਅਨੰਦਪੁਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ, ਤੇ ਚਲੋ ਤੁਹਾਨੂੰ ਕਰਾਉਂਦੇ ਹਾਂ ਜੀ ਅੱਜ ਦਰਸ਼ਨ ਸ੍ਰੀ ਅਨੰਦਪੁਰ ਸਾਹਿਬ ਦੇ। ਤੇ ਅਸੀਂ ਚੱਲ ਪਏ ਹਾਂ ਜੀ, ਸੁਬਾਹ ਦੇ ਅਜੇ ਵੱਜੇ ਆ ਜੀ ਚਾਰ, ਤੇ ਅਸੀਂ ਹੋ ਗਏ ਹਾਂ ਜੀ ਪਿੰਡੋਂ ਜਾ ਰਹੇ ਹਾਂ। ਤੇ ਅਸੀਂ ਹੁਣ ਪਹੁੰਚ ਗਏ ਹਾਂ ਜੀ ਟਾਂਡੇ। ਇਹ ਟਾਂਡੇ ਦਾ ਪੁਲ ਆ, ਤੇ ਧੁੰਦ ਵੀ ਪਈ ਆ ਤੇ ਹਨੇਰਾ ਵੀ ਬਹੁਤ ਜ਼ਿਆਦਾ। ਤੇ ਚਲੋ ਦਿਖਾਤੇ ਆ ਆਪਕੋ। ਤੇ Naksh ਬੈਠਾ ਵੇਖੋ ਪਗੜੀ ਬੰਨ੍ਹ ਕੇ। ਤੇ ਠੰਡ ਕਾਫੀ ਆ। ਤੇ ਅਸੀਂ ਹੁਣ ਟਾਂਡੇ ਨੂੰ ਕਰ ਲਿਆ ਕ੍ਰੋਸ, ਤੇ ਅਸੀਂ ਜਾ ਰਹੇ ਹਾਂ ਆਨੰਦ ਸ੍ਰੀ ਅਨੰਦਪੁਰ ਸਾਹਿਬ ਵੱਲ। ਤੇ ਅਸੀਂ ਕਾਫੀ ਅੱਗੇ ਆ ਚੁੱਕੇ ਹਾਂ, ਥੋੜ੍ਹਾ ਥੋੜ੍ਹਾ ਹੋ ਚੁੱਕਾ ਹੈ ਚਾਨਣ। ਤੇ ਇਹ ਹੋ ਗਈਆਂ ਜੀ ਚਾਲੂ ਪਹਾੜੀਆਂ ਅਨੰਦਪੁਰ ਸਾਹਿਬ ਦੀਆਂ। ਅਸੀਂ ਹੁਣ ਚੱਲ ਗਏ ਹਾਂ ਜੀ ਨਜ਼ਦੀਕ ਅਨੰਦਪੁਰ ਸਾਹਿਬ ਦੇ। ਅਸੀਂ ਅੱਜ ਤੁਹਾਨੂੰ ਕਰਾਵਾਂਗੇ ਦਰਸ਼ਨ ਸ੍ਰੀ ਅਨੰਦਪੁਰ ਸਾਹਿਬ ਹੋਲਾ ਮਹੱਲਾ ਦੇ। ਇਹ ਵੇਖੋ ਸਾਰੇ ਪਹਾੜ ਆ ਗਏ ਆ, ਇਹ ਆ ਸਭ ਪਹਾੜੀਆਂ। ਤੇ ਇਹ ਰਹੇ ਜੀ ਅਨੰਦਪੁਰ ਸਾਹਿਬ ਦੇ, ਅਸੀਂ ਥੋੜ੍ਹਾ ਜਿਹਾ ਰਹਿ ਗਏ ਦਸ ਕਿਲੋਮੀਟਰ ਪਿੱਛੇ। ਤੇ ਇਹ ਰਹੀਆਂ ਪਹਾੜੀਆਂ ਜੇ ਸੰਗਤਾਂ ਚੱਲ ਕੇ ਵੀ ਜਾ ਰਹੀਆਂ ਤੁਰ ਕੇ ਪੈਦਲ। ਤੇ ਇਹ ਰਿਹਾ ਜੀ ਅਨੰਦਪੁਰ ਸਾਹਿਬ। ਇੱਥੇ ਅਸੀਂ ਤੁਹਾਨੂੰ ਦਿਖਾਵਾਂਗੇ ਜੀ, ਦਰਸ਼ਨ ਕਰਾਵਾਂਗੇ ਅਨੰਦਪੁਰ ਸਾਹਿਬ ਦੇ। ਤੇ ਅਸੀਂ ਅਨੰਦਪੁਰ ਸਾਹਿਬ ਚੁੱਕੇ ਹਾਂ ਜੀ ਪਹੁੰਚ। ਤੇ ਇਹ ਜੇ ਰਿਹਾ ਜੀ ਅਨੰਦਪੁਰ ਸਾਹਿਬ, ਕਰੋ ਦਰਸ਼ਨ ਅਨੰਦਪੁਰ ਸਾਹਿਬ ਦੇ ਹੋਲਾ ਮਹੱਲਾ।
ਛੇਤੀ ਹੈ।
ਹੁਣ ਅਸੀਂ ਟੇਕਾਂਗੇ ਜੀ ਮੱਥਾ ਗੁਰਦੁਆਰਾ ਸਾਹਿਬ, ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਦੱਸਦੇ ਵੀ ਕਿਹੜੇ ਕਿਹੜੇ ਗੁਰਦੁਆਰੇ ਅਸੀਂ ਘੁੰਮਦੇ ਹਾਂ। ਸਾਰੇ ਗੁਰਦੁਆਰੇ ਤੁਹਾਨੂੰ ਇਸ ਵਲੌਗ ਦੇ ਵਿੱਚ ਦਿਖਾਵਾਂਗੇ, ਤੇ ਐਂਡ ਤੀਕਾਂ ਵਲੌਗ ਨਾਲ ਬਣੇ ਰਹੋ।
ਦਸ ਰੁਪਏ ਹੈਗੇ।
ਮੱਥਾ ਟੇਕ ਕੇ ਅਸੀਂ ਆ ਗਏ ਜੀ ਬਾਹਰ ਤੇ ਨਕਸ਼ ਕਰਨ ਡਿਆ ਹੁਣ ਖਰੀਦਦਾਰੀ। ਨਕਸ਼ ਲੈ ਰਿਹਾ ਖਿਡੌਣੇ। ਤੇ ਇੱਧਰ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ ਬਾਉਲੀ ਸਾਹਿਬ ਦੇ, ਤੇ ਇੱਧਰ ਅਸੀਂ ਮੱਥਾ ਟੇਕਣ ਜਾ ਰਹੇ ਹਾਂ। ਤੇ ਪਲੀਜ਼ ਬਣੇ ਰਹੋ ਵਲੋਗ ਨਾਲ, ਤੁਹਾਨੂੰ ਦਰਸ਼ਨ ਕਰਾਵਾਂਗੇ ਬਾਉਲੀ ਸਾਹਿਬ ਦੇ।
ਤੂੰ ਹੀ ਸੋਚ ਰਹੇ ਤੈਨੂੰ ਕਰ ਦਿੰਦਾ ਮੈਂ।
ਤੇ ਹੁਣ ਅਸੀਂ ਚੱਲੇ ਹਾਂ ਜੀ ਕੀਰਤਪੁਰ ਸਾਹਿਬ, ਬਾਬਾ ਬੁੱਢਣ ਸਾਹਿਬ, ਤੇ ਆਪਕੋ ਬਾਬਾ ਗੁਰਦਿੱਤਾ ਜੀ ਦੀ ਜਗ੍ਹਾ ਵੀ ਦਿਖਾਵਾਂਗੇ ਤੇ ਵੀਡੀਓ ਨਾਲ ਬਣੇ ਰਹੋ ਜੀ।
ਉੱਥੇ ਗੁਰਦੁਆਰੇ ਮੇਨ ਆ ਜੇ।
ਅਸੀਂ ਆ ਗਏ ਹਾਂ ਜੀ ਬਾਬਾ ਗੁਰਦਿੱਤਾ ਜੀ ਦੀ ਜਗ੍ਹਾ ਤੇ ਤੇ ਚਲੋ ਆਪਕੋ ਦਿਖਾਤੇ ਹੈ, ਕਰਾਤੇ ਹੈ ਦਰਸ਼ਨ ਇਸ ਜਗ੍ਹਾ ਕੇ। ਇਹ ਰਿਹਾ ਜੀ ਬਾਬਾ ਗੁਰਦਿੱਤਾ ਜੀ ਕਾ ਸਥਾਨ, ਕਰੋ ਦਰਸ਼ਨ।
ਹੁਣ ਅਸੀਂ ਚੱਲੇ ਹਾਂ ਜੀ ਬਾਬਾ ਬੁੱਢਨ ਸਾਹਿਬ ਤੇ ਰਸਤੇ ਵਿੱਚ ਇਹ ਸਾਨੂੰ ਮਿਲਿਆ ਸੱਪ ਵਾਲਾ। ਤੇ ਇਹ ਵੇਖੀਏ ਜੋ ਨੀਚੇ ਦੀ ਆਪਾਂ ਪਿੱਛੇ ਦੀ ਜਾਂਦੇ ਹਾਂ ਨਾ, ਥੱਲੇ ਦੀ ਜਾ ਰਹੇ ਸੀ ਤੇ ਇਹ ਲੋਕੇਸ਼ਨ ਦੇਖੀਏ, ਬਹੁਤ ਹੀ ਵਧੀਆ ਨਦੀ ਨੂੰ ਪਾਰ ਕਰਨ ਕੇ ਜਾ ਰਹੇ ਅਸੀਂ ਤੇ ਬੜੀ ਅੱਛੀ ਹੈ ਲੋਕੇਸ਼ਨ। ਹੁਣ ਅਸੀਂ ਆ ਚੁੱਕੇ ਹਾਂ ਜੀ ਕੀਰਤਪੁਰ ਸਾਹਿਬ ਤੇ ਕਰੋ ਦਰਸ਼ਨ ਕੀਰਤਪੁਰ ਸਾਹਿਬ ਦੇ ਵੀ। ਹੁਣ ਅਸੀਂ ਕਰ ਲਈ ਹੈ ਜੀ ਵਾਪਸੀ ਤੇ ਸ਼ਾਮ ਦੇ ਵੱਜ ਚੁੱਕੇ ਆ ਜੀ ਸਾਢੇ ਸੱਤ। ਤੇ ਤੁਹਾਨੂੰ ਕਿਵੇਂ ਲੱਗਾ ਸਾਡਾ ਵਲੋਗ, ਕਿਵੇਂ ਦਾ ਲੱਗਾ ਸਾਡਾ ਉਪਰਾਲਾ ਤੁਹਾਨੂੰ ਦਰਸ਼ਨ ਕਰਾਉਣ ਦਾ ਸ੍ਰੀ ਅਨੰਦਪੁਰ ਸਾਹਿਬ ਦੇ? ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨੀ ਤੇ ਕਮੈਂਟ 'ਚ ਵਾਹਿਗੁਰੂ ਜ਼ਰੂਰ ਲਿਖਣਾ। ਤੇ ਤੁਹਾਨੂੰ ਮਿਲਾਂਗੇ ਮਿਲਾਂਗੇ ਜਲਦੀ ਨਿਊ ਵਲੋਗ ਮੇਂ। तो चलते हैं, बाय बाय।